ਮੇਰਾ ਨਾਮ ਰਾਜਪਾਲ ਸਿੰਘ ਜ਼ਿਲ੍ਹਾ ਐਡਵੋਕੇਟ ਅਕਾਸ਼ਨ ਗਦਾਸਪੁਰ ਇਹ ਦਾਦੂ ਜੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਲਈ ਹੈ ਕੀ ਮਕਸਦ ਹੈ ਇਹ ਮੀਟਿੰਗ ਅਸੀਂ ਅੱਜ ਇਸ ਕਰਕੇ ਬੁਲਾਈ ਆ ਕਿ ਪੀ ਮਿੰისტਰ ਭਗਤ ਮਾਨ ਜੀ ਵਾਲੇ ਇੱਕ ਇੱਕ ਸਿਆਸੀ ਬਿਆਨ ਦਿੱਤਾ ਜਿਹਦੇ ਚ ਉਹਨਾਂ ਨੇ ਕਿਹਾ ਕਿ ਮੈਂ ਬਹੁਤ ਜਲਦੀ ਬਟਾਲੇ 'ਚ ਫੇਰ ਆਵਾਂਗਾ ਉਹਨਾਂ ਦੀ ਡਾਇਰੈਕਟ ਇੰਡਾਇਰੈਕਟ ਮਤਲਬ ਇਹ ਸੀ ਕਿ ਮੈਂ ਅਸੇ ਜ਼ਿਲ੍ਹਾ ਭਰ ਨਾਲ ਪਾਸੇ ਆਵਾਂਗਾ ਜਿਨਾ ਕਿ ਸਾਡੀ ਬਾਅਦ ਉਸੇ ਵਾਲੇ ਬਣਾਉਗਾ ਅਬਲਾ ਅਕਸਰ ਰਿਆ ਅਲਲ ਬਸੋ ਬੋਟਲੇ ਆਕੇ ਸਾਡੀ ਬਾਹਰ ਉਹ ਵੀ ਹੜਤਾਲ ਦੇ ਬੈਗੀ ਆ ਕਿਉਂਕਿ ਜਿਹੜਾ ਚੀਬੀਖਰ ਸਾਹਿਬ ਨੇ ਇਹਨਾਂ ਨੇ ਆਪਣਾ ਸਿਆਸੀ ਬਿਆਨ ਦੇ ਕੇ ਬੜੀ ਸਾਡੀ ਜ਼ਿਲ੍ਹੇ ਵਿੱਚ ਤਲਥੜੀ ਬਚਾ ਦਿੱਤੀ ਆ ਜਿਹਦੇ ਨਾਲ ਸਾਡੀ ਬਾਰਿਸ਼ ਤੇ ਬੜੀ ਇਸ ਔਖੀ ਹੋ ਗਈ ਆ ਵੀ ਇਹ ਮਾਨ ਸਾਹਿਬ ਕੀ ਕਰ ਰਹੇ ਨੇ ਜਦ ਕਿ ਸਾਰਾ ਜ਼ਿਲ੍ਹਾ ਆਲਰੇਡੀ ਬਹੁਤ ਛੋਟਾ ਵਾ ਉਹਨੂੰ ਹੋਰ ਛੋਟਾ ਕਰ ਰਹੇ ਨੇ ਸਾਡੀ ਬਾਰਿਸ਼ ਤੇ ਰੋਸ ਵਿੱਚ ਉੱਥੇ ਹਰ ਹਾਲ ਤੇ ਆ ਕੰਟੀਨਿਊ ਚੱਲਦੀ ਬਈ ਤੁਹਾਡੇ ਗੱਲਾਂ ਵਿੱਚ ਗੁੱਸਾ ਹੱਦ ਤੱਕ ਸੈਬਰ ਵੀ ਆ ਪਰ ਇਹ ਗੱਲ ਤੇ ਅਸੀਂ ਕੋਈ ਇਹਨੂੰ ਇਹ ਨਾ ਸੀਰੀਅਸ ਨਹੀਂ ਲੈ ਸਕਦੇ ਕਿਉਂਕਿ ਅੱਗੇ ਵੀ ਅਸੀਂ ਦਾ ਕੀਤਾ ਇਹਨਾਂ ਨੇ ਪਠਾਨਕੋਟ ਵਿੱਚ ਪਾਰਲਾ ਸਾਡਾ ਨਾਲੋਂ ਅਲੱਗ ਕਰ ਦਿੱਤਾ ਜੇ ਸਾਡਾ ਪਾਰਸਲ ਹੁੰਦਾ ਗਦਾਫਰ ਦਾ ਉਹ ਬੰਦੇ ਗਿਆ ਵਾ ਪਰ ਹੁਣ ਉਸੇ ਇੰਨਾ ਖਰਚਾ ਹੋ ਰਿਹਾ ਪਰ ਉਹ ਜਿਹੜੇ ਉਸਦੇ ਵਪਾਰੀ ਵਰਗੀ ਬੜਾ ਦੁਖੀ ਆ ਉਸਦੇ ਐਡਵੋਕੇਟ ਵੀ ਬੜੇ ਦੁਖੀ ਆ ਉਸਦਾ ਕੰਮ ਹੀ ਖਤਮ ਹੋ ਗਿਆ ਉਹ ਖੋਦ ਚਾਹਦੇ ਵੀ ਬਹੁਤ ਗਲਤੀ ਕਰ ਰਹੀ ਹੈ ਤਾਂ ਕੀ ਹੈ ਵੀ ਬਗੋਰ ਗੋਰਬੜ ਦੇ ਐਕਸਟਰਾ ਬਰਡਨ ਪੈ ਰਾ ਉਹ ਹੀ ਡਿਸ਼ ਜੱਸਾ ਵੈਸੇ ਜਿਹੜਾ ਕੰਮ ਕਰਦੇ ਪਏ ਨੇ ਉਸੇ ਤਨਖਾਹ ਜੋ ਉਚਾਰੇ ਬਟਾਲੇ ਦਾ ਵੀ ਕੰਮ ਕਰਦੇ ਕੋਈ ਉਹਦਾ ਕੋਈ ਹੈ ਨਹੀਂ ਪ੍ਰੋਬਲਮ ਕੋਈ ਡੀਸੀ ਵਖਰੇ ਨਾ ਕਰੇ ਬਾਰੇ ਅਬਰਾ ਜਬਲਾ ਵਖਰੇ ਅਖਰਾ ਬੇਗਾ ਉਹ ਬਖਰੀਆਂ ਵਖਰੀਆਂ ਦੇ ਨਾਲ ਸਰਕਾਰ ਤੇ ਬਹੁਤ ਜਿਆਦਾ ਐਕਸਟਰਾ ਖਰਚਾ ਪੈ ਰਿਹਾ ਕੋਈ ਫਾਇਦਾ ਕੋਈ ਨਹੀਂ ਸਰਕਾਰ ਨੂੰ ਹਣਾ ਜਦ ਕਿ ਇਹੀ ਡਿਸ਼ ਜੱਸਾ ਬਹੁਤ ਵਧੀਆ ਕੰਮ ਕਰਦੇ ਪਏ ਨੇ ਦੀਪ ਜੀ ਸਾਹਿਬ ਬਹੁਤ ਵਧੀਆ ਕੰਮ ਕਰਦੇ ਨੇ ਉਸ ਜਿਆਦਾ ਖਰਚੇ ਬਾਦ ਕੋ ਦਲ ਬੰਨ੍ਹ ਹੀ ਨਹੀਂ ਮੇਰੇ ਨਾਲ ਅਭੀ ਪਾਕਪਕਤੇ ਸੇ ਥਿਸ ਇਜ਼ ਅਸੈਂਬਲੀ ਦੇ ਰਹਾ ਤੇ ਆਪਣੇ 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 ਡੀਸੀ ਸੈਂਬਲੀ ਦੇਣ ਜਾ ਰਹੇ ਆ ਇਹ ਗੋਗ ਦੇਖੋ ਗਾਲੀ ਗਾਲੀ ਕਰ ਸਾਰਾ ਦਾ ਵੀ ਟ੍ਰਾਂਸਪੋਰਟੇਸ਼ਨ ਨਹੀਂ ਹੋ ਰਹੀ ਕਿ ਲੋਕਾਂ ਦੀ ਦੁਕਾਨ ਹੀ ਕੋਈ ਨਹੀਂ ਹੈਗੀ ਮੈਨੂੰ ਕੋਈ ਬੰਦਾ ਦੱਸ ਦੇ ਇਹ ਡਾਕਰ ਕਰਨ ਜਿਲਾ ਵਖਰੇ ਬਣਾਇਓ ਇਹ ਚੰਦ ਬੰਦਿਆਂ ਦਾ ਕੋਈ ਡਵਾੜਾ ਚਲਦਾ ਨਹੀਂ ਤੇ ਬਵਾ ਜੀ ਇਹਨੂੰ ਜਿਲੇ ਵਖਰੇ ਬਣਾਓ ਜਿੰਦਾਬਾਦ ਜੋ ਨਹੀਂ ਸਰਵਾਈ ਹੋਏਗਾ ਇਹ ਹਿਸਾਬ ਕਰਦੇ ਉਸ ਰਖਾ ਕੇ ਇੱਕ ਨੂੰ ਸਾਬ ਨੂੰ ਮਿਲਾਂਗੇ ਤੇ ਬਾਕੀ ਦਿੱਤੀ ਸਾਲਾ ਹੋਏਗਾ ਜਿਸ ਦੀ ਕੋਸ਼ਿਸ਼ ਸਾਡੀ ਇਹੀ ਹੋਏਗੀ ਕਿ ਜਿਲਾ ਡਾਕ ਬਣੇ ਵਖਾ ਲਾ ਸਫਲ ਬਣੇ ਜੇ ਅਸੀਂ ਇਹ ਹੀ ਅੱਜ ਜੋ ਮੇਰੀ ਬਾੜ ਫੈਲਾ ਕਰੇਗੀ ਉਹ ਨਾਲ ਮੇਰੇ ਸਾਮਰ ਭਗਵੰਤ ਜਿੰਦਾਬਾਦ ਉਹ ਜ਼ਿਲ੍ਹੇ ਦੇ ਟੁਕੜੇ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਇਹ ਹੈ ਕਿ ਚੀਫ ਮਿੰისტਰ ਸਾਹਿਬ ਭਗਵੰਤ ਭਗਵੰਤ ਭਾਂਜੀ ਆਪਣਾ ਲਾਸਟ ਵੀਕ ਇੱਥੇ ਆਏ ਸੀਗੇ ਬਟਾਲੇ ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਨ ਤੇ ਉੱਥੇ ਉਹਨਾਂ ਨੇ ਇੱਕ ਇਰੈਲੇਵੈਂਟ ਦੀ ਸਟੇਟਮੈਂਟ ਦਿੱਤੀ ਹੈ ਕਿ ਮੈਨੂੰ ਬਟਾਲੇ ਬਾਰ-ਬਾਰ ਆਣਾ ਪਏਗਾ ਜ਼ਿਲ੍ਹਾ ਬਣਾਉਣ ਵਾਸਤੇ ਫਾਰ ਐਸੋਸੀਏਸ਼ਨ ਨੇ ਉਹਨਾਂ ਨੂੰ ਰਿਕਵੈਸਟ ਕੀਤੀ ਹੈ ਜੋ ਕਿ ਬਿਲਕੁਲ ਇਰੈਲੇਵੈਂਟ ਹੈ ਨਵਾਂ ਜ਼ਿਲ੍ਹਾ ਬਣਾਉਣ ਦੀ بجائے ਤੁਸੀਂ ਗਰਦਾਸਪੁਰ ਦਾ ਇਨਫਰਾਸਟ੍ਰਕਚਰ ਹੋਰ ਜ਼ਿਆਦਾ ਸਟਰੋਂਗ ਕਰੋ ਜਦ ਕੀ ਇਹ ਸੇ ਆਲਰੇਡੀ ਸਾਡੀਆਂ ਇਡੀਆਂ ਸੋਹਣੀਆਂ ਸੋਹਣੀਆਂ ਬਿਲਡਿੰਗਸ ਬਣੀਆਂ ਨੇ ਉਹ ਖੰਡਰ ਹੋ ਜਾਣੀਆਂ ਜੇ ਨਵਾਂ ਜ਼ਿਲ੍ਹਾ ਬਣ ਗਿਆ ਪਟਾਲਾ ਤਾਂ ਇੱਥੇ ਕੁਝ ਨਹੀਂ ਰਹਿ ਜਾਏਗਾ ਇਹ ਇਸ ਟਾਊਨ ਤੋਂ ਵੀ ਛੋਟਾ ਹੋ ਜਾਏਗਾ ਆਲਰੇਡੀ ਸਾਡੇ ਕੋਲ 2011 ਦੇ ਵਿੱਚ ਇਹਨਾਂ ਪਠਾਨਕੋਟ ਅਲੱਗ ਕੀਤਾ ਇਵਨ ਕਿ ਜਦੋਂ ਪਠਾਨਕੋਟ ਦੇ ਐਡਵੋਕੇਟ ਸੀ ਇੱਥੇ ਆ ਕੇ ਸਾਨੂੰ ਦੱਬੀ ਆਵਾਜ਼ ਦੇ ਵਿੱਚ ਕਹਿੰਦੇ ਕਿ ਅਸੀਂ ਗਲਤੀ ਕਰ ਲਈ ਆ ਸਾਡੇ ਕੰਮ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਮੁਰਦਾਬਾਦ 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 ਜਿੰਦਾਬਾਦ ਕੋਈ ਲੋੜ ਨਹੀਂ ਕੋਈ ਲੋੜ ਨਹੀਂ ਕੋਈ ਗੱਲ ਬਣਦੀ ਨਹੀਂ ਆ ਪਟਿਆਲੇ ਨੂੰ ਇੱਕ ਸੈਪਰੇਟ ਜ਼ਿਲ੍ਹਾ ਬਣਾਣ ਦੀ ਜਦਕਿ ਇੱਥੇ ਕਈ 100 ਕਰੋੜ ਖਰਚ ਕੇ ਡਿਸਟ੍ਰਿਕਟ ਕੋਰਟ ਦੀ ਬਿਲਡਿੰਗ ਹੈਗੀ ਆ ਆਪਣਾ ਡੀਐਸਸੀ ਕੰਪਲੈਕਸ ਆ ਕਈ 100 ਕਰੋੜ ਖਰਚ ਕੇ ਇੱਥੇ ਇੰਨਾ ਸਟੇਟ ਹੋਟ ਡੈਟ ਡਿਡਨ ਹੋ ਜਾਏਗੀ ਹੋਰ ਜ਼ਿਆਦਾ ਬੋਝ ਪਏਗਾ ਵਿੱਤੀ ਬੋਝ ਪਏਗਾ ਆਲਰੇਡੀ ਸਾਡਾ ਜਿਹੜਾ ਪੰਜਾਬ ਆ ਬਰਡਨਡ ਵਿਦ ਥੈਟ ਫਿਲਹਾਲ ਤੇ ਅਸੀਂ ਆਪਣੇ ਬਾਰ ਐਸੋਸੀਏਸ਼ਨ ਦੇ ਲੈਵਲ ਤੇ ਆਪਣੀ ਸਟ੍ਰਾਈਕ ਕੀਤੀ ਆ ਵਰਕਅਪਸ ਟੇਨ ਕੀਤਾ ਫਰਦਰ ਅਸੀਂ ਸਮਾਜਿਕ ਸੰਸਥਾਵਾਂ ਨੇ ਪੋਲੀਟੀਕਲ ਪਾਰਟੀਆਂ ਲੋਕਲ ਲੀਡਰਸ ਨਾਲ ਮਿਲ ਕੇ ਅਗਦੀ ਹੋ ਰਹੀ ਹੈ ਫਿਲਹਾਲ ਤੇ ਅਸੀਂ ਆਪਣੇ ਸੈਸ਼ਨਰ ਸਾਹਿਬ ਨੂੰ ਵਰਕਅਪਸ ਟੇਨ ਦਾ ਰੈਜ਼ੋਲੂਸ਼ਨ ਦੇ ਕੇ ਆਏ ਆ ਅੱਗੇ ਅਸੀਂ ਹੁਣ ਡਿਪਟੀ ਕਮਰਦਾਸਪੁਰ ਜੀ ਨੂੰ ਸੀਨੀਅਰ ਸੈਕਟਰੀ ਸਾਹਿਬ ਆਪਣੇ ਪੀਸੀਐਮ ਸਾਹਿਬ ਨੂੰ ਵੀ ਮਿਲਦੀ ਹੋ